ਜਨਾਬ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। ਮੇਰਾ ਨਾਮ ਐਸ.ਕੇ. ਲੂਥਰਾ, ਮੈਂ ਡਿਪਟੀ ਕਮਿਸ਼ਨਰ ਕਸਟਮ ਚੋਂ ਰਿਟਾਇਰਡ।
ਕਸਟਮ?
ਕਸਟਮ ਚੋਂ। ਮੈਨੂੰ ਰਿਟਾਇਰ ਹੋਏ ਨੂੰ 14-15 ਸਾਲ ਹੋ ਗਏ ਨੇ। ਮੈਡਮ ਜੀ ਬੈਠੇ ਨੇ, ਮੈਂ ਇਹਨਾਂ ਕੋਲ ਇੱਕ ਦੋ ਵਾਰੀ ਪੇਸ਼ ਹੋ ਚੁੱਕਾ ਵੈਸੇ ਹੀ ਕਿਸੇ ਅਫੀਸ਼ੀਅਲ ਕੰਮ 'ਚ, ਜਦੋਂ ਇਹਨਾਂ ਦੇ ਕੋਲ ਚਾਰਜ ਹੁੰਦਾ ਸੀ ਫੂਡ ਐਂਡ ਸਿਵਲ ਸਪਲਾਈ ਦਾ।
ਅੱਛਾ।
ਮੈਂ ਉਹਨਾਂ ਕੋਲ ਇੱਕ ਦੋ ਵਾਰੀ ਗਿਆ ਸੀ। ਗੱਲ ਚੱਲੀ ਸੀ ਯੁੱਧ ਨਸ਼ਿਆਂ ਵਿਰੁੱਧ।
ਜੀ।
ਸਨ 77 ਚ ਮੈਂ ਬੀਕਾਨੇਰ ਰਾਜਸਥਾਨ ਚੋਂ ਬਦਲ ਕੇ ਇੱਥੇ ਆਇਆ ਸੀ ਤੇ ਮੇਰੀ ਟਰਾਂਸਫਰ ਹੋਈ ਸੀ। I am sorry ਕਿ ਮੈਂ ਗੱਲ ਕਰਨ ਵਾਲੀ ਨਹੀਂ, ਲੇਕਿਨ ਨਸ਼ਿਆਂ ਕਰਕੇ ਮੈਂ ਗੱਲ ਕਰਨੀ ਬਹੁਤ ਜ਼ਰੂਰੀ ਸਮਝੀ ਆ। ਤੇ ਉਸ ਵਕਤ ਵੀ ਹੀਰੋਇਨ ਜਿਹੜੀ ਸੀ ਬਹੁਤ ਜ਼ਿਆਦਾ ਆ ਰਹੀ ਸੀ। ਮੈਂ ਖੁਦ ਸੌਵਾਂ ਦੇ ਹਿਸਾਬ ਨਾਲ, ਕਿਲੋਆਂ ਦੇ ਹਿਸਾਬ ਨਾਲ ਹੀਰੋਇਨ ਪਕੜੀ ਹੋਈ ਆ। ਆਪਣੀ ਪੂਰੀ ਲਾਈਫ 'ਚ 700 ਕੇਸ ਮੈਂ ਬਣਾਏ ਨੇ, ਜਿਨ੍ਹਾਂ ਚੋਂ ਨਾਰਕੋਟਿਕਸ ਦੇ ਬਹੁਤ ਕੇਸ ਪਕੜੇ ਨੇ ਔਰ ਗਵਰਨਮੈਂਟ ਆਫ ਇੰਡੀਆ ਕੋਲੋਂ ਘੱਟ ਤੋਂ ਘੱਟ ਨਹੀਂ 7-8 ਲੱਖ ਰੁਪਏ ਇਨਾਮ ਲਿਆ ਦਾ ਮੈਂ। ਲੇਕਿਨ ਨਸ਼ੇ ਅੱਜ ਤੱਕ ਕਦੀ ਖਤਮ ਨਹੀਂ ਹੋਏ। ਜਿਹੜਾ ਮੁੱਦਾ ਤੁਸੀਂ ਚੁੱਕਿਆ ਹੋਇਆ ਵਾ, ਮੈਂ ਰਿਐਲਿਟੀ 'ਚ ਕਹਿ ਰਿਹਾ ਕਿ ਇਹਦੇ ਵਰਗਾ ਕੰਮ ਕੋਈ ਹੋਰ ਸ਼ਾਇਦ ਕੋਈ ਆਉਣ ਵਾਲੇ ਵਕਤ ਵਿੱਚ ਕੋਈ ਬੰਦਾ ਨਹੀਂ ਕਰੇਗਾ ਜਿਹੜਾ ਤੁਸੀਂ ਕਰ ਰਹੇ ਹੋ। ਸੌਵਾਂ ਦੇ ਹਿਸਾਬ ਨਾਲ ਸਾਡੇ ਬੱਚੇ, ਨੌਜਵਾਨ ਵੀ ਨਹੀਂ ਪੂਰੇ ਹੁੰਦੇ ਔਰ ਇਸ ਮਾੜੇ ਕੰਮ 'ਚ ਪੈ ਜਾਂਦੇ ਨੇ ਔਰ ਬਹੁਤ ਸਾਰੇ ਲੋਕ ਖਤਮ ਹੋ ਚੁੱਕੇ ਹੋਏ ਨੇ। ਮੈਂ ਆਪਣੀਆਂ ਅੱਖਾਂ ਨਾਲ ਵੇਖੇ ਨੇ ਲੋਕ। ਉਹਨਾਂ ਨੂੰ ਮੈਂ ਖੁਦ ਸਮਝਾਉਂਦਾ ਹੁੰਦਾ ਸੀ, ਤੁਸੀਂ ਕੰਮ ਕੀ ਕਰ ਰਹੇ ਹੋ ਤੇ ਕਿਉਂ ਕਰ ਰਹੇ ਹੋ, ਕਿਹਦੇ ਵਾਸਤੇ ਕਰ ਰਹੇ ਹੋ। ਉਹਨਾਂ ਦੇ ਪਿੱਛੇ ਜਿਹੜੇ ਮਗਰਮੱਛ ਬੈਠੇ ਹੋਏ ਨੇ ਵੱਡੇ ਵੱਡੇ, ਅਸੀਂ ਉਹਨਾਂ ਨੂੰ ਪੁੱਛਦੇ ਸੀ ਕਿ ਸਾਨੂੰ ਨਾਮ ਦੱਸੋ ਬਈ, ਇਹ ਮਾਲ ਕਿੱਥੋਂ ਆਇਆ, ਕਿੰਨੀ ਵਾਰੀ ਆਇਆ, ਪਾਸਟ 'ਚ ਤੁਸੀਂ ਕਿੱਥੋਂ ਕਿੱਥੋਂ ਲੈ ਕੇ ਆਏ ਸੀ, ਦਿੱਤਾ ਕਿਹਨੂੰ। ਕਹਾਣੀਆਂ ਹੀ ਹੋਰ ਸੁਣਾਉਂਦੇ ਸੀ। ਪਾਕਿਸਤਾਨ ਤੋਂ ਜਿਹੜੀ ਗੱਡੀ ਆਉਂਦੀ ਸੀ, ਮੈਂ ਗੱਡੀ ਦੇ ਥੱਲੇ ਖੁਦ ਵੜ ਕੇ ਉਹਦੀ ਤਲਾਸ਼ੀ ਲੈਂਦਾ ਪਿਆ ਵਾਂ।
ਸਮਝੌਤਾ ਐਕਸਪ੍ਰੈਸ।
ਬਿਲਕੁਲ ਸੱਚਾਈ ਹੈ, ਲੇਕਿਨ ਇਹ ਨਸ਼ਾ ਨਹੀਂ ਖਤਮ ਹੋਇਆ। ਤੁਹਾਡਾ ਉਪਰਾਲਾ ਬਹੁਤ ਹੀ ਵਧੀਆ ਉਪਰਾਲਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਮੈਂ ਦੁਆ ਕਰਦਾ ਕਿ ਤੁਹਾਡੇ ਵਰਗੇ ਸਾਰੇ ਇਨਸਾਨ ਇੱਥੇ ਹੋਣੇ ਚਾਹੀਦੇ ਨੇ ਔਰ ਲੋਕਾਂ ਦੀ ਜ਼ਿੰਦਗੀ, ਸਾਡੇ ਆਉਣ ਵਾਲੇ ਸਮਾਜ ਦੀ ਜ਼ਿੰਦਗੀ, ਮਾਵਾਂ ਬਹੁਤ ਰੋਂਦੀਆਂ ਨੇ, ਭੈਣਾਂ ਬਹੁਤ ਰੋਂਦੀਆਂ ਨੇ ਜਦੋਂ ਉਹਨਾਂ ਦੇ ਘਰ 'ਚ ਇਹੋ ਜਿਹੇ ਦੀਵੇ ਬੁਝ ਜਾਂਦੇ ਨੇ। ਤੇ ਆਹ ਜਿਹੜਾ ਅੱਜ ਦਾ ਵਿਦਿਆਰਥੀ ਸਨਮਾਨ ਸਮਾਰੋਹ ਤੁਸੀਂ ਕੀਤਾ, ਮੇਰੀ ਉਮਰ ਵੀ ਕਾਫੀ ਹੋ ਚੁੱਕੀ ਆ, ਇਹ ਮੈਂ ਪਹਿਲੀ ਵਾਰੀ ਆਪਣੀ ਲਾਈਫ 'ਚ ਦੇਖ ਰਿਹਾ ਹਾਂ। ਬਹੁਤ ਵਧੀਆ ਇੱਕ ਉਪਰਾਲਾ ਤੁਸੀਂ ਕੀਤਾ।
ਜਦੋਂ ਅਸੀਂ ਜਾਵਾਂਗੇ, ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ, ਬਟਾਲੇ ਦਾ ਮੈਂ ਰਹਿਣ ਵਾਲਾ, ਲੇਕਿਨ ਸੈਟਲ ਮੈਂ ਅੰਮ੍ਰਿਤਸਰ ਤੋਂ ਆਇਆ ਵਾਂ। ਮੈਂ ਉੱਥੇ ਜਾ ਕੇ, ਅਸੀਂ ਬੜੇ ਲੋਕਾਂ ਨਾਲ ਸੈਰ ਸਪਾਟਾ ਕਰਦੇ ਹਾਂ। ਮੈਂ ਜਦੋਂ ਕਹਾਂਗਾ ਕਿ ਮੈਂ ਮਾਨ ਸਾਹਿਬ ਨਾਲ ਰੂਬਰੂ ਗੱਲ ਕੀਤੀ ਆ, ਮੈਂ ਉਹਨਾਂ ਨੂੰ ਦੱਸਾਂਗਾ ਮੈਂ ਉੱਥੇ ਕਿਹੜੀਆਂ ਗੱਲਾਂ ਕੀਤੀਆਂ ਨੇ ਔਰ ਮਾਨ ਸਾਹਿਬ ਨੇ ਕੀ ਕਰਕੇ ਦਿਖਾਤਾ ਵਾ, ਕੀ ਕਰ ਰਹੇ ਨੇ। ਮੈਂ ਤਾਂ ਰੱਬ ਅੱਗੇ ਦੁਆ ਕਰਾਂਗਾ ਕਿ ਆਉਣ ਵਾਲਾ ਵਕਤ ਵੀ ਤੁਹਾਡਾ ਹੋਵੇ। ਸਤਿ ਸ੍ਰੀ ਅਕਾਲ।
ਮਿਹਰਬਾਨੀ। ਬੜੇ ਦੁੱਖ ਤੇ ਬੜੇ ਦਰਦ ਭਰੇ ਕਿੱਸੇ ਹਰ ਇੱਕ ਕੋਲੇ ਪਏ ਨੇ, ਪਰ ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ। ਸੋ ਲੜਨਾ ਵੀ ਅਸੀਂ ਜਾਣਦੇ ਹਾਂ। ਜਦੋਂ ਵੀ ਕੋਈ ਆਫਤ ਆਉਂਦੀ ਹੈ, ਪਹਿਲਾਂ ਪੰਜਾਬ ਤੇ ਆਉਂਦੀ ਹੈ। ਚਾਹੇ ਇੱਧਰਲੇ ਪਾਸਿਓਂ ਆਵੇ, ਗੋਲੀ ਆਵੇ ਤਾਂ ਪਹਿਲਾਂ ਪੰਜਾਬ ਦਾ ਸੀਨਾ, ਜੇ ਨਸ਼ੇ ਦੀ ਗੋਲੀ ਆਵੇ ਤਾਂ ਪਹਿਲਾਂ ਪੰਜਾਬ ਕੋਲੇ, ਕੋਈ ਕਿਸੇ ਕਿਸਮ ਦਾ ਆਜ਼ਾਦੀ ਵੇਲੇ ਕੁਰਬਾਨੀਆਂ ਦੇਣੀ ਹੋਣ ਤਾਂ ਪੰਜਾਬੀ, ਆਜ਼ਾਦੀ ਨੂੰ ਸੰਭਾਲਣ ਵਾਸਤੇ ਕਾਰਗਿਲ ਦੇ ਵਿੱਚ ਡਿਊਟੀਆਂ ਤਾਂ ਪੰਜਾਬੀ। ਸੋ ਅਸੀਂ ਤਾਂ ਹਮੇਸ਼ਾ ਗੁਰੂਆਂ ਤੋਂ, ਸਾਡੇ ਪੀਰਾਂ ਫਕੀਰਾਂ ਤੋਂ, ਸ਼ਹੀਦਾਂ ਤੋਂ ਇਹੀ ਸਿੱਖਿਆ ਲਈ ਹੈ। ਸਾਡੇ ਤਾਂ 23-23 ਸਾਲ ਦੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਜਿਸ ਵੇਲੇ ਅੱਜ ਦੇ 23 ਸਾਲ ਦੇ ਬੱਚੇ ਆਪਦੇ ਮਾਂ-ਬਾਪ ਤੋਂ ਮੋਟਰਸਾਈਕਲ ਮੰਗਦੇ ਨੇ, ਭਗਤ ਸਿੰਘ ਹੋਰੀ ਉਸ ਵੇਲੇ ਅੰਗਰੇਜ਼ਾਂ ਤੋਂ ਮੁਲਕ ਮੰਗਦੇ ਸੀ। ਕਿੱਡੀ ਵੱਡੀ ਸੋਚ ਹੋਊਗੀ ਜੀ ਉਹਨਾਂ ਦੀ ਕਿ ਸਾਨੂੰ ਮੁਲਕ ਦਿਓ, ਸਾਡਾ ਮੁਲਕ ਹੈ। ਸੋ ਆਪਾਂ ਨੂੰ ਆਪਣੇ ਵਿਰਸੇ ਤੇ ਹੀ ਜੇ ਕਿਤੇ ਥੋੜਾ ਬਹੁਤ ਗੌਰ ਕਰਕੇ ਆਪਾਂ ਚੱਲ ਪਈਏ ਤਾਂ ਆਪਣੇ ਵਰਗੀ ਕੌਮ ਨਹੀਂ ਕੋਈ, ਆਪਣੇ ਵਰਗੀ ਧਰਤੀ ਨਹੀਂ ਕਿਤੇ। ਇੰਨੀ ਫਰਟਾਈਲ ਧਰਤੀ ਦੁਨੀਆ ਮੈਂ ਪੂਰੀ ਘੁੰਮਤੀ, ਇਹ ਐਦੂੰ ਜ਼ਰਖੇਜ਼, ਐਦੂੰ ਉਪਜਾਊ ਧਰਤੀ ਕਿਤੇ ਨਹੀਂ ਹੈਗੀ, ਐਦੂੰ ਮਿਹਨਤੀ ਕੌਮ ਹੈ ਨਹੀਂ ਕਿਤੇ। ਹਰ ਕਿਸਮ ਦਾ ਮੌਸਮ ਹੈ ਆਪਣੇ ਕੋਲ। ਫਿਰ ਕਾਹਦੇ ਵਾਸਤੇ 40-40 ਲੱਖ ਰੁਪਇਆ ਦੇ ਕੇ ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ? ਆਹ ਜਿਹੜਾ ਤੁਸੀਂ ਗੱਲ ਕਰਦੇ, ਮਾਂ ਪਿਓ ਕਹਿੰਦੇ ਪੁੱਤ ਇੱਥੇ ਨਸ਼ੇ 'ਚ ਪੈ ਜਾਏਗਾ, ਜਾਂ ਜਿੱਥੇ ਮਰਜ਼ੀ ਵਗ ਜਾ, ਕੇਰਾਂ ਨਿਕਲ ਜਾ ਬਸ ਇਸ ਮੁਲਕ ਚੋਂ। ਐਦਾਂ ਬਹੁਤ ਸਾਰੇ ਸਾਡੇ ਨੌਜਵਾਨ ਜਿਹੜੇ ਮਾਈਗ੍ਰੇਟ ਕਰ ਗਏ, ਪਤਾ ਨਹੀਂ ਕਿੱਡੇ ਵਧੀਆ ਵਧੀਆ ਦਿਮਾਗ ਜਿਨ੍ਹਾਂ ਨੇ ਪੰਜਾਬ ਨੂੰ ਬਹੁਤ ਕੁਝ ਦੇਣ ਦੇਣੀ ਸੀ, ਉਹ ਚਲੇ ਗਏ। ਜਾ ਕੇ ਉੱਥੇ ਟਰੱਕ ਚਲਾਉਂਦੇ ਆ, ਕੋਈ ਦਿਹਾੜੀਆਂ ਕਰਦੇ ਆ, ਕਈਆਂ ਨੇ ਚਲੋ ਬਿਜ਼ਨਸ ਵੀ ਸੈੱਟ ਕਰ ਲਏ। ਸੋ ਇੱਥੇ ਹੀ ਰਹਿਣਾ ਆਪਾਂ, ਕਿਤੇ ਨਹੀਂ ਜਾਣਾ। ਤੁਹਾਡੇ 'ਚ ਵੀ ਬਹੁਤ ਸਾਰੇ ਬਾਹਰ ਜਾਣ ਦਾ ਪਲਾਨ ਬਣਾਉਂਦੇ ਹੋਣੇ, ਪਰ ਜਦੋਂ ਨੰਬਰ ਆ ਗਏ ਫਿਰ ਕਹਿਣਾ ਨਹੀਂ, ਇੱਥੇ ਹੀ, ਇੱਥੇ ਹੀ, ਇੱਥੇ ਹੀ ਠੀਕ ਆ। ਇਹਦਾ ਨਾਮ ਮਿਊਨਿਸਪਲ ਭਵਨ ਹੈ, ਪਰ ਇਹਦਾ ਨਾਮ ਹੁਣ ਅਸੀਂ ਨਿਯੁਕਤੀ ਪੱਤਰ ਭਵਨ ਰੱਖ ਸਕਦੇ ਹਾਂ, ਕਿਉਂਕਿ ਇੱਥੇ ਮੈਂ ਹਰ ਹਫਤੇ, ਹਫਤੇ 'ਚ ਦੋ ਦੋ ਵਾਰੀ ਵੀ ਇੱਥੇ ਆਉਣਾ ਨੌਕਰੀਆਂ ਵੰਡਣ ਵਾਸਤੇ।
ਹੁਣ ਤੱਕ 55,000 ਦੇ ਨੇੜੇ ਤੇੜੇ ਸਰਕਾਰੀ ਨੌਕਰੀ ਦੇ ਚੁੱਕੇ। ਔਰ ਬਹੁਤੇ ਮੈਨੂੰ ਇਹ ਵੀ ਕਹਿੰਦੇ ਨੇ ਮੇਰੀ ਤੀਜੀ ਨੌਕਰੀ ਹੈ, ਇਹ ਮੇਰੀ ਦੂਜੀ ਨੌਕਰੀ ਹੈ। ਹੋਰ ਪੜ੍ਹਨ ਲੱਗ ਗਏ ਬੱਚੇ, ਇੱਕ ਨੌਕਰੀ ਮਿਲ ਗਈ ਕੋਈ ਗੱਲ ਨਹੀਂ, ਹੋਰ ਕੰਪੀਟੀਸ਼ਨ ਦੀਆਂ ਕਿਤਾਬਾਂ, ਲਾਇਬ੍ਰੇਰੀਆਂ ਬਣਾ ਰਹੇ ਹਾਂ ਪੂਰੇ ਪੰਜਾਬ 'ਚ। ਲਾਇਬ੍ਰੇਰੀ ਦੇ ਵਿੱਚ ਚਲੋ ਦੁਨੀਆ ਭਰ ਦੀਆਂ ਕਿਤਾਬਾਂ ਤਾਂ ਹੋਣਗੀਆਂ ਹੀ ਹੋਣਗੀਆਂ, ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਹੋਣਗੀਆਂ, ਪਟਵਾਰੀ ਕਿਵੇਂ ਭਰਤੀ ਹੋਈਦਾ, DSP ਕਿਵੇਂ ਭਰਤੀ ਹੋਈਦਾ, ਪਰ ਨਾਲ ਨਾਲ ਸਿਲੇਬਸ ਦੀਆਂ ਕਿਤਾਬਾਂ ਵੀ ਉੱਥੇ ਰੱਖਾਂਗੇ, ਕਿਉਂਕਿ ਕਈ ਵਾਰੀ ਬੱਚਿਆਂ ਨੂੰ ਘਰੇ ਪੜ੍ਹਨ ਦਾ ਮਾਹੌਲ ਨਹੀਂ ਮਿਲਦਾ। ਬੱਚੇ ਉੱਥੇ ਆ ਕੇ ਪੜ੍ਹ ਲੈਣ ਜੋ ਵੀ ਸਿਲੇਬਸ ਦੇ ਵਿੱਚ ਉਹਨਾਂ ਦੇ ਹੈਗਾ, ਤਾਂ ਐਜੂਕੇਸ਼ਨ ਦਾ ਲੈਵਲ ਜਿਹੜਾ ਉੱਪਰ ਚੱਲ ਜਾਊਗਾ। ਔਰ ਸਾਡਾ ਹੁਣ ਆਲਰੇਡੀ ਚਲਾ ਗਿਆ। ਸਾਡੇ ਸਰਕਾਰੀ ਸਕੂਲਾਂ ਦੇ ਰਿਜ਼ਲਟ ਜਿਹੜੇ ਨੇ ਉਹ ਪ੍ਰਾਈਵੇਟ ਤੋਂ ਵਧੀਆ ਆਉਣ ਲੱਗ ਗਏ। ਸਾਡੇ ਟੀਚਰਸ ਦਾ ਮੈਂ ਬਹੁਤ ਧੰਨਵਾਦ ਕਰਦਾ। ਔਰ ਨਾਲ ਇਹ ਵੀ ਜਿਹੜਾ ਤੁਸੀਂ ਕਿਹਾ ਕਿ ਟੀਚਰਸ ਤੋਂ ਨਾਨ ਟੀਚਿੰਗ ਕੰਮ ਬਹੁਤ ਜ਼ਿਆਦਾ ਲਿਆ ਜਾਂਦਾ, ਤੇ ਉਹ ਅਸੀਂ ਹੌਲੀ ਹੌਲੀ ਬੰਦ ਕਰ ਰਹੇ ਹਾਂ। ਦੇਖੋ, ਕੈਂਪਸ ਮੈਨੇਜਰ ਰੱਖ ਰਹੇ ਹਾਂ ਹਰ ਸਕੂਲ 'ਚ, ਤਾਂ ਕਿ ਹੈਡਮਾਸਟਰ ਨੂੰ ਇਹ ਫਿਕਰ ਨਾ ਹੋਵੇ ਕਿ ਫਿਊਜ਼ ਮੱਚ ਗਿਆ, ਫਿਊਜ਼ ਉੱਡ ਗਿਆ, ਔਰ ਟੂਟੀ ਬੰਦ ਹੋ ਗਈ, ਪੱਖਾ ਨਹੀਂ ਚੱਲਦਾ। ਇਹ ਹੈਡਮਾਸਟਰ ਦਾ ਕੰਮ ਨਹੀਂ। ਹੈਡਮਾਸਟਰ ਦਾ ਕੰਮ ਹੈ ਐਜੂਕੇਸ਼ਨ ਬਾਰੇ ਸੁਪਰਵਿਜ਼ਨ ਕਰੇ। ਇਹ ਕੰਮ ਕੈਂਪਸ ਮੈਨੇਜਰ ਦਾ ਹੋ ਸਕਦਾ, ਇਹ ਕੰਮ ਚੌਕੀਦਾਰ ਦਾ ਹੋ ਸਕਦਾ, ਇਹ ਕੰਮ ਫਿਰ ਸਕੂਲ CCTV ਕੈਮਰੇ ਲਾ ਰਹੇ ਹਾਂ ਸਕੂਲ ਦੇ ਵਿੱਚ, ਰਾਤ ਨੂੰ ਵੀ ਚੌਕੀਦਾਰ, ਤਾਂ ਕਿ ਸਕੂਲ ਤੋਂ ਬਾਅਦ ਉੱਥੇ ਕੌਣ ਬੰਦੇ ਆਉਂਦੇ ਆ। ਜੇ ਸਕੂਲ 'ਚ ਛੁੱਟੀ ਹੋ ਗਈ, ਕੋਈ ਅਵਾਰਾਗਰਦ ਆ ਗਏ, ਨਸ਼ੇੜੀ, ਉਹ ਉੱਥੇ ਕੁਝ ਗਲਤ ਗੱਲਾਂ ਉੱਥੇ ਲਿਖ ਗਏ, ਕੰਧ ਤੇ ਲਿਖ ਗਏ, ਜਾਂ ਕਿਸੇ ਬੱਚੇ ਨਾਲ ਉਹਨਾਂ ਦੀ ਕੋਈ ਸੈਟਿੰਗ ਹੈ ਕਿ ਫਲਾਨੀ ਇੱਟ ਥੱਲੇ ਪੁੜੀ ਪਈ ਹੋਊਗੀ, ਉੱਥੇ ਰੱਖ ਗਏ, ਤੇ ਉਹ ਆ ਕੇ ਸਕੂਲ ਚ ਆਉਣ ਸਾਰ ਉਹ ਇੱਟ ਚੱਕ ਕੇ, ਤੇ ਫਿਰ ਆਪਾਂ ਨੇ ਤਾਂ ਕੁਝ ਵੀ ਨਹੀਂ ਕੀਤਾ। ਸੋ ਅਸੀਂ ਸਕੂਲ ਦੀ ਸੁਪਰਵਿਜ਼ਨ ਬਾਅਦ ਚ ਵੀ ਕਰਨ ਲੱਗੇ। ਪੇਰੈਂਟ ਟੀਚਰ ਮੀਟਿੰਗਸ ਪਹਿਲੀ ਵਾਰ ਹੋਣ ਲੱਗੀਆਂ ਨੇ ਸਰਕਾਰੀ ਸਕੂਲਾਂ 'ਚ। ਮਾਪਿਆਂ ਨੂੰ ਪਤਾ ਹੋਵੇ ਸਾਡੇ ਬੱਚੇ ਕਿੱਥੇ ਪੜ੍ਹ ਰਹੇ ਨੇ ਤੇ ਉਹਨਾਂ ਨੂੰ ਕੌਣ ਪੜ੍ਹਾ ਰਿਹਾ ਹੈ, ਤੇ ਟੀਚਰਾਂ ਨੂੰ ਪਤਾ ਹੋਵੇ ਕਿ ਜਿਹੜੇ ਬੱਚਿਆਂ ਨੂੰ ਪੜ੍ਹਾ ਕੇ ਭੇਜਦੇ ਆ ਉਹ ਕਿੱਥੇ ਜਾਂਦੇ ਨੇ ਬਾਅਦ 'ਚ, ਉਹਨਾਂ ਦੀ ਕੰਪਨੀ ਕਿਹੜੀ ਹੈ। ਵੱਡੇ ਵੱਡੇ ਪੱਧਰ ਤੇ 12-12, 15-15 ਲੱਖ ਤੇ ਜਿਹੜੇ ਮਾਪੇ ਨੇ ਉਹ ਆ ਕੇ ਆਪਣੇ ਬੱਚਿਆਂ ਬਾਰੇ ਪੁੱਛਦੇ ਨੇ ਕਿ ਸਾਡੇ ਬੱਚੇ ਦੀ ਕੀ ਪਰਫਾਰਮੈਂਸ ਹੈ, ਕਿਹੜੇ ਸਬਜੈਕਟ ਚੋਂ ਵੀਕ ਹੈ, ਕੀ ਇਹ ਤੇ ਮਿਹਨਤ ਕਰਨ ਦੀ ਲੋੜ ਹੈ, ਕੌਣ ਕੌਣ ਪੜ੍ਹਾ ਰਿਹਾ। ਇਹ ਪਹਿਲੀ ਵਾਰ ਹੋਇਆ। ਸੋ ਇਹ ਕੁਛ ਨਾ ਕੁਛ ਤਾਂ out of the box ideas ਲੈ ਕੇ ਆਉਣੇ ਪੈਣਗੇ। ਕੱਲੀਆਂ ਕੰਧਾਂ ਕੱਢਣ ਨਾਲ ਜਾਂ ਰੰਗ ਕਰਨ ਨਾਲ ਨਹੀਂ ਬਣਨਾ ਕੁਛ। ਜੇ ਸਿਉਂਕ ਜੜ੍ਹਾਂ 'ਚ ਹੈ ਤਾਂ ਪੱਤਿਆਂ ਤੇ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ। ਤਾਂ ਸਿਉਂਕ ਜਿਹੜੀ ਹੈ ਜੜ੍ਹਾਂ 'ਚ ਹੈ ਤਾਂ ਜੜ੍ਹਾਂ 'ਚ ਹੀ ਸਪਰੇਅ ਕਰਨੀ ਪਊ।
ਮੈਂ ਆਮ ਤੌਰ ਤੇ ਕਹਿਣਾ ਕਿ ਕੋਈ ਨੀਲਾ ਕਾਰਡ, ਕੋਈ ਪੀਲਾ ਕਾਰਡ, ਕੋਈ ਹਰਾ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦਾ। ਹਾਂ, ਫॉर the time being ਤੁਹਾਡਾ ਗੁਜ਼ਾਰਾ ਕਰਵਾ ਸਕਦਾ ਉਹ। ਗਰੀਬੀ ਚੱਕਣੀ ਤੇ ਗੁਜ਼ਾਰਾ ਕਰਨਾ ਡਿਫਰੈਂਟ ਗੱਲਾਂ। ਸਿਰਫ ਤੇ ਸਿਰਫ ਆ ਬੱਚੇ ਜਿਹੜੇ ਨੇ, ਇਹ ਪੜ੍ਹ ਜਾਣ, ਇਹ ਨੀਟ ਕਲੀਅਰ ਕਰ ਜਾਣ, ਜੇਈ ਕਲੀਅਰ ਕਰ ਜਾਣ, ਇਹਨਾਂ ਨੂੰ 50-50 ਲੱਖ ਰੁਪਈਆਂ ਦੇ ਪੈਕੇਜ ਜਦੋਂ ਮਿਲਣਗੇ, ਗਰੀਬੀ ਉਦੋਂ ਚੱਕੀ ਜਾਊਗੀ। ਪਰ ਇਹ ਚਾਹੁੰਦੇ ਨਹੀਂ ਸੀ ਗਰੀਬੀ ਚੱਕੀ ਜਾਵੇ। ਇਹ ਕਹਿੰਦੇ ਗਰੀਬ ਹੀ ਰੱਖੋ ਇਹਨਾਂ ਨੂੰ। ਇਹ ਕਹਿੰਦੇ ਨੌਵੀਂ ਤੱਕ ਪਹਿਲਾਂ ਕਹਿੰਦੇ ਰਿਜ਼ਲਟ ਹੀ ਨਹੀਂ ਦੱਸਣਾ ਵੀ ਕੀ ਹੋ ਗਿਆ, ਸਾਰੇ ਪਾਸ। 10ਵੀਂ ਚੋਂ 90% ਫੇਲ ਹੋ ਜਾਂਦੇ ਸੀ, ਕਹਿੰਦੇ ਆ ਜਾਓ, ਆਟਾ ਦਾਲ ਸਕੀਮ ਚ ਆ ਗਏ ਹੁਣ, ਬਸ ਆ ਜਾਓ ਤੁਸੀਂ। ਉੱਥੇ ਹੀ ਘੁਮਾਈ ਜਾਂਦੇ ਸੀ ਬਸ। ਕਿਉਂ ਵੀ ਕਿਉਂ ਨਹੀਂ ਦੱਸਣਾ ਰਿਜ਼ਲਟ? ਤੁਸੀਂ ਦੱਸੋ, ਬੱਚਾ ਮਿਹਨਤ ਕਰ ਸਕਦਾ ਉਸ ਸਬਜੈਕਟ ਤੇ। ਸੋ ਅਸੀਂ ਇਹ ਸਾਰਾ ਕੁਝ ਬਦਲ ਰਹੇ ਹਾਂ ਔਰ ਬਿਲਕੁਲ ਡਿਜੀਟਲ ਤੁਹਾਨੂੰ ਲੈਬਸ ਮਿਲ ਰਹੀਆਂ ਨੇ ਔਰ ਸਰਕਾਰੀ ਸਕੂਲਾਂ ਦੇ ਟੀਚਰਾਂ ਦੇ ਟੈਲੈਂਟ 'ਚ ਕੋਈ ਕਮੀ ਨਹੀਂ। ਬਦਨਾਮੀ ਇੰਨੀ ਵੀ ਸਰਕਾਰੀ ਸਕੂਲਾਂ ਟੀਚਰ ਨਹੀਂ ਪੜ੍ਹਾਉਂਦੇ। ਹੁਣ ਜਦੋਂ ਉੱਥੇ ਨਾ ਫਰਨੀਚਰ ਹੈ ਬੈਠਣ ਨੂੰ, ਨਾ ਬਾਥਰੂਮ ਹੈ, ਅੱਧੇ ਟੀਚਰ ਤਾਂ ਦਲੀਆ ਬਣਾਉਣ ਤੇ ਲੱਗੇ ਹੁੰਦੇ ਨੇ, ਹੈਨਾ, ਤੇ ਕਦੋਂ ਪੜ੍ਹਾਉਣਗੇ ਉਹ? ਅੱਧਿਆਂ ਨੇ ਹਾਈ ਸਕੂਲ 'ਚ ਹਾਜ਼ਰੀ ਲਵਾਉਣੀ ਹੁੰਦੀ ਹੈ, ਰਜਿਸਟਰ ਲਿਆ ਕੇ, ਪਤਾ ਨਹੀਂ ਕੀ ਕੀ ਸਿਸਟਮ ਬਣਾ ਰੱਖੇ ਨੇ। ਸੋ ਇਸ ਕਰਕੇ ਸਾਰਾ ਕੁਝ ਅਸੀਂ ਕਿਸੇ ਹੋਰ ਦੇ ਹਵਾਲੇ ਕਰਕੇ, ਨਾਲੇ ਤਾਂ ਕੰਮ ਮਿਲੂਗਾ। ਅਸੀਂ ਹੁਣ ਹੋਣੀ ਆਪਣੀ ਜਨਗਣਨਾ ਆਪਣੀ ਆਉਣੀ ਆ ਹੁਣ, ਉਹਦੇ ਵਾਸਤੇ ਇਹਨਾਂ ਨੇ ਟੀਚਰ ਮੰਗੇ ਸਾਥੋਂ। ਅਸੀਂ ਇਹਨੂੰ ਕਹਿਤਾ ਵੀ ਟੀਚਰ ਨਹੀਂ ਦੇ ਸਕਦੇ ਅਸੀਂ। ਬਸ ਅਸੀਂ ਤੁਹਾਨੂੰ ਐਮਏ, ਐਮਐਸਸੀ, ਐਮਐਡ ਪੜ੍ਹੇ ਹੋਏ ਮੁੰਡੇ ਕੁੜੀਆਂ ਦੇ ਦਾਂਗੇ, ਉਹਨੂੰ 2 ਮਹੀਨੇ 3 ਮਹੀਨੇ ਟ੍ਰੇਨਿੰਗ ਦੇ ਲਓ, ਉਹ ਤੋਂ ਬਾਅਦ ਉਹਨਾਂ ਤੋਂ ਕਰਾ ਲਓ ਸੈਂਸਸ। ਮੈਂ ਇੰਨੇ ਹਜ਼ਾਰ ਟੀਚਰ ਦੇ ਕੇ ਮੈਂ ਆਪਣੇ ਸਕੂਲਾਂ ਦਾ ਕੀ ਕਰੂੰਗਾ ਜੀ? ਸਕੂਲ ਖਾਲੀ ਹੋ ਜਾਣਗੇ ਜੀ।